ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤੁਹਾਨੂੰ ਦੱਸ ਦਈਏ ਕਿ ਜੋ ਬੀਤੀ ਰਾਤ ਅੰਮ੍ਰਿਤਸਰ ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਔਰ ਲੋਕਾਂ ਦੇ ਘਰਾਂ ਦੇ ਵਿੱਚ ਆਹ ਪੁਰਜ਼ੇ ਜਿਹੜੇ ਹੈ ਉਹ ਮਿਲੇ ਹੋਏ ਨੇ ਔਰ ਲੋਕਾਂ ਦਾ ਕਹਿਣਾ ਹੈ ਕਿ ਇਹ ਇੰਜ ਲੱਗਦਾ ਜਿਵੇਂ ਕੋਈ ਜੀਪੀਐਸ ਨੁਮਾ ਚੀਜ਼ ਜਿਹੜੀ ਹੈ ਉਹ ਨਾਲ ਡਿੱਗੀ ਹੋਵੇ। ਤਾਂ ਉਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸਹਿਮ ਦਾ ਮਾਹੌਲ ਜਿਹੜਾ ਆ ਉਹ ਬਣਿਆ ਹੋਇਆ ਹੈ। ਪ੍ਰਸ਼ਾਸਨ ਜਿਹੜਾ ਹਾਈ ਅਲਰਟ ਤੇ ਹੈ, ਫੌਜਾਂ ਤਾਇਨਾਤ ਕਰ ਦਿੱਤੀਆਂ ਗਈਆਂ ਨੇ।
Gurpreet, ਓਏ ਉੱਠ ਜਾ, ਇਹਦੇ ਕੀ ਸੁੱਤੀ ਹੈ ਤੂੰ?
ਬੰਬ ਡਿੱਗ ਗਿਆ ਕਿਤੇ?
ਕਿਹੜਾ ਬੰਬ ਡਿੱਗ ਪਿਆ?
ਬੰਬ ਡਿੱਗ ਗਿਆ। ਠੀਕ ਹੈ ਸਭ? ਬੱਚੇ ਠੀਕ ਹੈ?
ਹਾਂ ਹਾਂ, ਸਭ ਠੀਕ ਹੈ। ਓਏ, ਕੀ ਹੋ ਗਿਆ ਤੈਨੂੰ? ਕੀ ਹੋ ਗਿਆ ਤੈਨੂੰ?
ਸਾਰੀ ਰਾਤ ਨਹੀਂ ਮੈਂ ਸੁੱਤੀ, ਡਰ ਡਰ ਕੇ, ਡਰ ਡਰ ਕੇ ਮੈਂ ਸਾਰੀ ਰਾਤ ਕੱਢੀ। ਮੈਨੂੰ ਪਤਾ ਮੈਂ ਕਿਵੇਂ ਕੱਢੀ। ਤਾਂ ਤੁਸੀਂ ਤੇ ਆਰਾਮ ਨਾਲ ਸੋ ਗਏ, ਤੁਹਾਨੂੰ ਕਿਸੇ ਚੀਜ਼ ਦੀ ਫਿਕਰ ਨਹੀਂ। ਮੈਂ ਤੁਹਾਨੂੰ ਇੰਨਾ ਉਠਾਇਆ, ਪਤਾ ਰਾਤੀ 1:30 ਵਜੇ ਵੀ ਕਿਤੇ ਬੰਬ ਡਿੱਗੇ ਆ। ਆਵਾਜ਼ ਪਤਾ ਕਿੰਨੀ ਆਈ? ਬੂਹੇ ਬਾਹਰ ਕੇ ਇੰਨੇ ਖੜਕੇ, ਕਿੰਨੀ ਆਵਾਜ਼ ਆਈ ਹੈ।
ਰਾਤੀ 1:30 ਵਜੇ ਵੀ ਜਾਗਦੀ ਹੈ?
ਹੋਰ ਕੀ, ਸਵੇਰੇ 5 ਵਜੇ ਜਾ ਕੇ ਸੁੱਤੀ ਹਾਂ।
ਕਿਉਂ?
ਸਾਰੀ ਰਾਤ ਹੀ ਮੈਂ ਸੋ ਕੇ ਵੇਖਿਆ, ਕਦੀ ਪਾਠ ਕਰਾਂ, ਕਦੀ ਉੱਠਾਂ, ਕਦੀ ਬੈਠਾਂ। ਇੰਨੀ ਦਹਿਸ਼ਤ ਵਿੱਚ ਮੈਂ ਸਾਰੀ ਰਾਤ, ਮੇਰੀ ਤਬੀਅਤ ਵੀ ਇੰਨੀ ਖਰਾਬ ਰਹੀ ਹੈ, ਇੰਨੀ ਦਹਿਸ਼ਤ ਵਿੱਚ ਰਹੀ ਮੈਂ। ਬਾਰ-ਬਾਰ ਉੱਠ ਕੇ ਬੱਚੇ ਵੇਖਾਂ, ਤੁਹਾਨੂੰ ਵੇਖਾਂ। ਤੁਸੀਂ ਤੇ ਆਰਾਮ ਨਾਲ ਚੈਨ ਦੀ ਨੀਂਦ ਸੁੱਤੇ ਹੋਏ ਸੀ, ਤੁਹਾਨੂੰ ਕੋਈ ਫਿਕਰ ਨਹੀਂ ਹੈ ਕਿ ਮੇਰੇ ਦੋ ਘੜੀ ਮੈਂ ਉੱਠ ਜਾਵਾਂ। ਮੈਂ ਤੁਹਾਨੂੰ ਉਠਾਉਣ ਦੀ ਵੀ ਕੋਸ਼ਿਸ਼ ਕੀਤੀ, ਚੱਲ ਐ ਸੋ ਜਾਵੇ, ਤੁਹਾਨੂੰ ਕੋਈ ਫਿਕਰ ਨਹੀਂ ਹੈ।
ਯਾਰ ਫਿਕਰ, ਮੇਰੀ ਗੱਲ ਸੁਣ, ਕਾਹਦੀ ਫਿਕਰ ਕਰਨੀ? ਜੋ ਹੋਣਾ ਉਹ ਤੇ ਹੋ ਕੇ ਰਹਿਣਾ। ਤੇ ਤੁਸੀਂ ਕਿਹੜੀ ਟੈਨਸ਼ਨ ਚ ਪਏ ਹੋ? ਸਾਰੀ ਰਾਤ ਜਾਗਦੇ ਰਹੇ, ਕੀ ਫਾਇਦਾ ਦੱਸੋ ਮੈਨੂੰ? 8 ਵੱਜ ਗਏ ਨੇ, ਟਾਈਮ ਵੇਖਿਆ? ਅੱਜ ਤਾਂ ਬੱਚਿਆਂ ਨੂੰ ਸਕੂਲ ਛੁੱਟੀ ਸੀ।
ਮੇਰੇ 'ਚ ਤਾਂ ਹਿੰਮਤ ਨਹੀਂ ਹੈਗੀ ਕੁਛ ਵੀ ਉੱਠਣ ਦੀ, ਹਿੰਮਤ ਨਹੀਂ ਹੈਗੀ, ਮੇਰੀ ਇੰਨੀ ਤਬੀਅਤ ਖਰਾਬ ਹੈ।
ਤਾਂ ਤੈਨੂੰ ਮੈਂ ਉਠਾਣ ਡਿਆ, ਤੂੰ ਹੂੰ ਹੂੰ ਕਰੀ ਜਾਂਦੀ, ਉੱਠਦੀ ਨਹੀਂ ਪਈ। ਇਹ ਮੇਰੀ ਗੱਲ ਸੁਣ, ਠੀਕ ਹੈ ਜੰਗ ਦਾ ਹਿਸਾਬ ਕਿਤਾਬ ਬਣਿਆ ਹੈ, ਵਿੱਚੋਂ ਹਮਲੇ ਵੀ ਹੋਣ ਡੇ ਨੇ, ਪਰ ਤੁਸੀਂ ਇਹ ਆਪਣੇ ਘਰ ਤੁਸੀਂ ਆਰਾਮ ਨਾਲ ਸੋ ਸਹੀ। ਰਾਤੀ ਬਲੈਕਆਊਟ ਹੋਈ ਸੀ।
ਆਹੋ, ਸਾਰੀਆਂ ਬੱਤੀਆਂ ਬੰਦ।
ਆਹੋ, ਉਦੋਂ ਤਾਂ ਮੈਂ ਜਾਗਦਾ ਹੀ ਸਾਂ।
ਉਦੋਂ ਤੱਕ ਤੇ ਤੁਸੀਂ ਨਾਲ ਹੀ।
ਸਾਰੀਆਂ ਬੱਤੀਆਂ ਬੰਦ, ਕਈਆਂ ਨੇ ਬੰਦ ਕੀਤੀਆਂ ਵੀ ਨਹੀਂ, ਖਬਰਾਂ ਸੁਣੀਆਂ ਮੈਂ, ਕਈਆਂ ਨੇ ਬੱਤੀਆਂ ਬੰਦ ਕੀਤੀਆਂ ਵੀ ਨਹੀਂ।
ਹਾਂ, ਜਿਨ੍ਹਾਂ ਨੇ
10,000 ਰੁਪਏ ਜੁਰਮਾਨਾ ਪਾਤਾ ਗਵਰਨਮੈਂਟ ਨੇ।
ਅੱਛਾ।
ਉਹਨਾਂ ਦੇ ਘਰ ਤੇ ਲੱਭ ਹੀ ਲੈਣਾ।
ਜਿਨ੍ਹਾਂ ਜਿਹੜੇ ਲਾਈਟ ਨਹੀਂ ਬੰਦ ਕਰਨੀ।
ਹਾਂ, ਸੈਟੇਲਾਈਟ ਨਾਲ ਉਹਨਾਂ ਦੇ ਘਰ ਲੱਭ ਲੈਣੇ ਨੇ।
ਮੈਂ ਤੇ ਬੰਦ
ਤੇ ਉਹਨਾਂ ਨੇ ਉਹ ਟੀਵੀ 'ਚ ਵੀ ਅਨਾਉਂਸ ਹੋ ਗਿਆ ਕਿ 10,000 ਰੁਪਏ ਜੁਰਮਾਨਾ ਜੀ ਉਹਨੂੰ, ਜਿਹਨੇ ਲਾਈਟ ਨਾ ਬੰਦ ਕੀਤੀ।
ਨਹੀਂ, ਪਰ ਬੱਤੀ ਆ ਗਈ ਸੀ ਬਾਅਦ ਵਿੱਚ ਸਰਕਾਰੀ।
ਸਾਰੀ ਰਾਤ ਥੋੜੀ ਆਂਦੀ ਹੈ।
ਇਨਵੇਟਰ ਵੀ ਨਹੀਂ ਜਗਾਉਣਾ ਸੀ।
ਕਹਿੰਦੇ ਜਿੰਨੀ ਵਾਰੀ ਰਾਤੀ ਬੱਤੀ ਗਈ, ਉਨੀ ਵਾਰੀ ਉਹ ਬਲੈਕ ਆਊਟ ਹੀ ਹੈ।
ਅੱਛਾ, ਇਨਵੇਟਰ ਵੀ ਨਹੀਂ ਜਗਾਉਣਾ ਸੀ?
ਇਨਵੇਟਰ ਨਹੀਂ ਚਲਾਣਾ।
ਜਦੋਂ ਬੱਤੀ ਜਾਏਗੀ, ਜਦੋਂ ਬੱਤੀ ਜਾਏਗੀ ਉਦੋਂ।
ਨਾਲੇ ਬੱਤੀ ਬੰਦ ਕਰ ਦੋ ਆਪਣੀ ਇਨਵੇਟਰ ਦੀ।
ਜਦੋਂ ਬੱਤੀ ਗਈ ਸੀ ਨਾ, ਦੁਬਾਰਾ ਫੇਰ ਬੱਤੀ ਗਈ ਸੀ 1 ਵਜੇ, 1 ਵਜੇ ਤੋਂ ਲੈ ਕੇ 4 ਵਜੇ ਬੱਤੀ ਆਈ ਮੁੜ ਕੇ, ਤੇ ਪਰ ਮੈਂ ਤਾਂ ਵੀ ਲਾਈਟ ਨਹੀਂ ਜਗਾਈ।
ਚਲੋ ਚੰਗਾ ਕੀਤਾ।
ਮੈਂ ਬੰਦ ਹੀ ਰੱਖੀ ਲਾਈਟ, ਮੈਂ ਕਿਹਾ ਮਾੜੀ ਜਿਹੀ ਰੋਸ਼ਨੀ ਵੀ ਮਹਿੰਗੀ ਨਾ ਪੈ ਜਾਵੇ ਕਿਤੇ।
ਮੈਂ ਹੁਣੇ ਸਵੇਰੇ ਖਬਰਾਂ ਸੁਣੀਆਂ ਮੈਂ ਤੇ ਉਹ ਦੱਸਣ ਦੇ ਸੀ।
ਚਲੋ।
ਬਸ ਤੂੰ ਮੇਰੀ ਗੱਲ ਸੁਣ, ਤੂੰ ਆਪਣਾ ਸੋ ਆਰਾਮ ਨਾਲ ਤੇ ਬੱਤੀਆਂ ਬੱਤੀਆਂ ਬੰਦ ਕਰਕੇ ਸਾਨੂੰ ਇਸ ਤਰ੍ਹਾਂ ਨਾ ਕਰੋ, ਐਸਾ ਮਨ 'ਚ ਟੈਨਸ਼ਨ, ਬਿਮਾਰ ਹੋ ਜਾਓਗੇ।
ਕਿੱਥੇ ਜਾਂਦਾ, ਜਿਹੜੇ ਫੌਜੀ ਵਿਚਾਰੇ ਸਰਹੰਦਾਂ ਤੇ ਬੈਠੇ ਆ, ਸੁੱਤਾ ਕਿੱਥੇ ਨਾ, ਸਾਰੇ ਪਾਸੇ ਧਿਆਨ ਰਹਿੰਦਾ ਹੀ ਆ, ਦੇਸ਼ ਵਿੱਚ ਹੁੰਦਾ ਕੀ ਪਿਆ ਵਾ, ਕੋਈ ਸਮਝ ਨਹੀਂ ਲੱਗਦੀ ਵੀ।
ਚਲੋ ਉੱਠੋ, ਮੈਂ ਦੁਕਾਨ ਤੇ ਜਾਣਾ ਮੈਂ, ਫਿਰ ਰੋਟੀ ਰਾਟੀ ਬਣਾ ਦਿਓ।
ਚਲੋ ਬਣਾ ਦਿੰਦੇ ਆ। ਦੁਕਾਨ ਤੇ ਜਾਣਾ ਮੈਂ?
ਹਾਂਜੀ, ਦੁਕਾਨ।
ਦੁਕਾਨਾਂ ਖੁੱਲ ਗਈਆਂ?
ਦੁਕਾਨਾਂ, ਮੇਰੀ ਗੱਲ ਸੁਣ, ਖੁੱਲਣ ਨਾ ਖੁੱਲਣ, ਜਾਣਾ ਤੇ ਪੈਣਾ ਹੀ ਹੈ ਨਾ, ਜਾਵਾਂਗੇ ਜੇ
ਗਾਹਕ ਕਿੱਥੋਂ ਆਉਣਾ ਹੈ? ਕਿੰਨੇ ਕਢਾਈ ਦਾ ਕੰਮ ਕਰਾਉਣਾ ਮੈਂ? ਕਿੰਨਾਂ ਨੇ ਸੂਟ ਲੈਣੇ ਆ ਇਹ ਮੋਲ 'ਚ, ਕਿੰਨਾਂ ਨੇ ਸੂਟ ਲੈਣੇ ਨੇ ਤੇ ਕਿੰਨਾਂ ਨੇ ਕਢਾਈ ਦਾ ਕੰਮ?
ਕੋਈ ਆਪਣਾ ਕੰਮ ਲੈਣ ਆ ਹੀ ਜਾਂਦਾ ਵਾ।
ਭੁੱਖੇ ਮਰਨ ਵਾਲੀ ਨੌਬਤ ਹੀ ਹੋ ਗਈ ਹੈ।
ਆਹੋ।
ਔਰ ਇਹ ਇਹ ਦਿਨਾਂ 'ਚ ਕੰਮ ਹੀ ਉਹਨਾਂ ਦੇ ਚੱਲਣੇ ਆ, ਜਿਨ੍ਹਾਂ ਦਾ ਰਾਸ਼ਨ ਦਾ ਕੰਮ ਹੋ ਗਿਆ, ਉਹ ਤੇ ਲੋਕਾਂ ਨੇ ਖਰੀਦਣਾ ਹੀ ਖਰੀਦਣਾ।
ਇਸੇ ਕਰਕੇ ਤੇ ਜਾਣਾ। ਕੋਈ ਪੈਸਾ ਤੇ ਲੱਗੇ
ਉਹ ਵੀ ਮਹਿੰਗਾ ਹੋ ਗਿਆ ਹੋਣਾ।
ਸਬਜ਼ੀ ਹੋ ਗਈ ਆ ਤੇ ਖਰੀਦਣਾ ਹੀ ਹੈ ਲੋਕਾਂ ਨੇ।
ਉਹ ਵੀ ਮਹਿੰਗਾ ਹੋ ਗਿਆ ਹੋਣਾ ਕਿੰਨਾ।
ਚੱਲ ਠੀਕ ਹੈ, ਚੱਲ ਤੂੰ ਬਣਾ ਰੋਟੀ ਰਾਟੀ ਬਣਾ, ਮੈਂ
ਪਹਿਲੇ ਕਰੋਨਾ ਦੀ ਮਾਰ ਵੱਜ ਗਈ, 4 ਸਾਲ ਬਾਅਦ ਹੁਣ ਕਿਤੇ ਕੰਮ ਕਾਰ ਲੋਕਾਂ ਦੇ ਚੱਲੇ ਆ। 4 ਸਾਲ ਪਹਿਲੇ ਖਰਾਬ ਹੋ ਗਏ। ਤੇ ਫੇਰ ਹੁਣ ਉਹੀ ਹਾਲ, ਹੁਣ ਫੇਰ ਆ ਪਤਾ ਨਹੀਂ ਕਿੰਨੀ ਦੇਰ ਇਹ ਝੱਲਣਾ ਪੈਣਾ ਕੰਮ ਕਾਰ, ਫੇਰ ਕਰਜ਼ੇ ਵਿੱਚ, ਆਮ ਬੰਦਾ ਤੇ ਕਰਜ਼ੇ ਵਿੱਚ ਡੁੱਬੇਗਾ, ਕਰਜ਼ੇ ਵਿੱਚ ਡੁੱਬੇਗਾ।
ਕੀ ਕਰੀਏ, ਤੇ ਪਰੇਸ਼ਾਨ ਹੋਏ ਪਏ ਆਂ, ਜੇਬ ਚ ਪੈਸਾ ਕੋਈ ਨਹੀਂ ਹੈ, ਕੀ ਕਰਾਂ ਦੱਸ ਮੈਨੂੰ? ਮੈਂ ਤਾਂ ਹੀ ਦੁਕਾਨ ਤੇ ਚੱਲਿਆ, ਸਹੀ ਪੁੱਛੇ ਤੇ। ਕੋਈ ਪੈਸਾ ਧੇਲਾ ਜੇਬ ਚ ਆ ਜਾਵੇ ਕਿਸੇ ਤਰੀਕੇ।
ਕੱਲ ਵੀ ਦੁਕਾਨ ਤੇ ਗਏ, ਕਿਤੇ ਕੰਮ ਕਾਰ ਆਇਆ।
ਕੁਛ ਨਹੀਂ ਆਇਆ, ਕੋਈ ਗਾਹਕ ਨਹੀਂ ਆਇਆ, ਕੁਛ ਵੀ ਨਹੀਂ ਆਇਆ।
ਮੈਨੂੰ ਤੇ ਫਿਕਰ।
ਬਾਜ਼ਾਰ ਦੁਕਾਨ ਵੱਡੇ ਲੋਕੀ ਖੋਲ ਕੇ ਬੈਠੇ ਨੇ, ਪਰ ਕਸਟਮਰ ਕੋਈ ਨਹੀਂ ਆ ਰਿਹਾ।
ਚਲੋ, ਤੁਸੀਂ ਜਾਓ ਤੇ ਸਹੀ, ਘਰੋਂ ਤੇ ਜਾਣਾ ਚਾਹੀਦਾ। ਮੈਂ ਬਣਾਨੀ ਰੋਟੀ।
ਦੱਸ, ਅਜੇ ਤੱਕ ਕਮੇਟੀ ਦੇਣ ਹੀ ਨਹੀਂ ਆਈ, ਕਿੰਨਾ ਚਿਰ ਹੀ ਹੋ ਗਿਆ, ਦੱਸ। ਮੈਂ ਕਿਹਾ ਆਪ ਹੀ ਫਿਰ ਮੈਂ ਜਾਵਾਂ ਕਮੇਟੀ ਲੈਣ। ਇਹਨੂੰ ਤੇ ਕੋਈ ਫਿਕਰ ਹੀ ਨਹੀਂ ਹੈਗਾ ਕਮੇਟੀ ਦਾ ਕਿ ਚਲੋ ਮੈਂ ਟਾਈਮ ਨਾਲ ਕਮੇਟੀ ਦੇ ਕੇ ਜਾਵਾਂ। ਹੈਂ। ਇਹਨੂੰ ਚੁੱਕਣ ਦਾ ਪਤਾ ਹੁੰਦਾ ਕਮੇਟੀ ਦਾ, ਇਹਨੂੰ ਇਹ ਨਹੀਂ ਪਤਾ ਹੁੰਦਾ ਕਿ ਚਲੋ ਮੈਂ ਟਾਈਮ ਨਾਲ ਦੇ ਕੇ ਆਵਾਂ। ਹੈਂ। ਤੇ ਦੱਸ, ਜਿਹਦੀ ਜਿਹਦੀ ਕਮੇਟੀ ਹੈਗੀ, ਉਹ ਕਮੇਟੀ ਮੰਗਣ ਡਏ ਮੇਰੇ ਕੋਲੋਂ। ਉਹ ਕਹਿੰਦੇ ਸਾਨੂੰ ਕਮੇਟੀ ਜਿੱਥੋਂ ਮਰਜ਼ੀ ਲਿਆ ਕੇ ਦੇ। ਹੋਰ ਕੀ, ਜਦੋਂ ਕਮੇਟੀ ਲੈਣੀ ਹੁੰਦੀ ਤੇ ਆਪ ਘਰ ਆਣ ਕੇ ਤੇ ਲੈ ਲੈਂਦੇ ਨੇ, ਤੇ ਹੁਣ ਦੇਣ ਵਾਰੀ ਇਹਨਾਂ ਨੂੰ ਫਿਰ ਕੋਈ ਫਿਕਰ ਹੀ ਨਹੀਂ ਹੁੰਦਾ ਕਿ ਆਪਾਂ ਵੀ ਕਮੇਟੀ ਆਣ ਕੇ ਤੇ ਦੇ ਛੱਡੀਏ। ਮੈਂ ਦੱਸਾਂ, ਆਪ ਹੀ ਜਾਂਦੀ ਹਾਂ, ਫਿਰ ਹੋਰ ਕੀ ਕਰਾਂ ਮੈਂ? ਮੰਗਦੀ ਹਾਂ ਜਾ ਕੇ ਕਮੇਟੀ, ਤੇ ਕਮੇਟੀ ਤੇ ਮੈਨੂੰ ਦਵੇ। ਦੱਸ, ਇਹਨਾਂ ਨੂੰ ਕੋਈ ਫਿਕਰ ਫਾਕਾ ਹੀ ਨਹੀਂ ਹੁੰਦਾ ਕਮੇਟੀਆਂ ਸ਼ਮੇਟੀਆਂ ਦਾ। ਚੱਲ ਕੋਈ ਨਹੀਂ, ਜਾਂਦੀ।
ਅਚਾਰ ਦੇਵਾਂ? ਹੋਰ ਲੈਣੀ ਰੋਟੀ?
ਨਹੀਂ।
ਮੇਰੀ ਗੱਲ ਸੁਣੋ। ਮੈਂ ਮਹੀਨੇ ਦਾ ਰਾਸ਼ਨ ਵੀ ਖਤਮ ਹੋ ਗਿਆ ਜਿਹੜਾ ਤੁਸੀਂ ਪਾ ਕੇ ਦਿੱਤਾ ਸੀ।
ਦੱਸੋ।
ਤੇ ਰਾਸ਼ਨ ਹੋਰ ਪਾ ਦਿਓ। ਸੁਣਦੇ ਕਿਉਂ ਨਹੀਂ ਪਏ? ਰਾਸ਼ਨ ਹੋਰ ਪਾ ਦਿਓ। ਮੈਂ ਅਚਾਰ ਨਾਲ ਰੋਟੀ ਖਾ ਖਾ ਕੇ ਵੀ ਥੱਕ ਗਈ ਹਾਂ, ਕੁਛ ਹੋਰ ਵੀ ਲੈਣਾ, ਬਟਰ ਵੀ ਲੈਣਾ, ਤੇ ਰਾਸ਼ਨ ਵੀ ਪਾ ਦਿਓ ਯਾਰ, ਬੱਚੇ ਨਹੀਂ ਖਾਂਦੇ ਰੋਜ਼ ਅਚਾਰ ਨਾਲ।
ਯਾਰ ਮੇਰੀ ਗੱਲ ਸੁਣ।
ਸਮਝਿਆ ਕਰੋ।
ਤੂੰ ਰਾਸ਼ਨ ਜੋਗੇ ਮੇਰੇ ਕੋਲ ਪੈਸੇ ਨਹੀਂ ਹੈਗੇ।
ਪੈਸੇ ਨਹੀਂ ਹੈਗੇ।
ਪੈਸੇ ਆਂਦੇ ਤੇ ਮੈਂ
ਕਿਸੇ ਕੋਲ ਪਾਉਣ ਨੂੰ ਉਧਾਰੇ ਫੜ ਲਓ। ਉਹਨਾਂ ਕੋਲ ਰਾਸ਼ਨ ਪਾਣਾ, ਕਿ ਭੈਣ ਭਰਾ ਕਿਸ ਦਿਨ ਕੰਮ ਆਣਗੇ? ਜੇ ਭੈਣ ਭਰਾ ਹੁਣ ਨਾ ਕੰਮ ਆਏ, ਮੁਸੀਬਤ ਵੇਲੇ ਕੰਮ ਨਾ ਆਏ।
ਮੈਂ ਕਿਸੇ ਅੱਗੇ ਹੱਥ ਨਹੀਂ ਅੱਡ ਸਕਦਾ। ਉਹ ਮਾਲਕ ਅੱਗੇ ਅਰਦਾਸ ਕਰ ਦਿੰਦੇ ਆ ਕਿ ਮੇਰੇ ਕੋਲ ਪੈਸੇ ਨਹੀਂ ਹੋਣਗੇ। ਉਹਨੂੰ ਰੋਟੀ ਦੀ ਫਿਕਰ ਉਹਨੂੰ ਹੈ ਸਾਡੀ, ਸਾਡੀ ਨਹੀਂ, ਉਹ ਸਾਰੇ ਬ੍ਰਹਮੰਡ ਦੀ ਜਿਹੜੀ ਹੈਗੀ ਨਾ ਰੋਟੀ ਦੀ ਫਿਕਰ ਉਹਨੇ ਰੱਖੀ ਹੈ। ਰੋਟੀ ਉਹਨੇ ਸਭ ਨੂੰ ਦੇਣੀ ਦੇਣੀ ਹੈ, ਜਿਸ ਤਰ੍ਹਾਂ ਮਰਜ਼ੀ ਦੇਵੇ।
ਅਸੀਂ ਤੇ ਰੁੱਖਾ ਮਿੱਸਾ ਖਾ ਲਾਂਗੇ, ਪਰ ਹੁਣ ਕਿੰਨੇ ਦਿਨ ਹੋ ਗਏ, ਬੱਚੇ ਵੀ ਨਹੀਂ ਖਾਂਦੇ ਨਾ, ਇੰਜ ਬੱਚੇ ਬਿਮਾਰ ਹੋ ਜਾਣਗੇ। ਰੋਟੀ ਸਹੀ ਤਰੀਕੇ ਨਹੀਂ ਖਾਣਗੇ ਤੇ ਬੱਚੇ ਵੀ ਬਿਮਾਰ ਹੋ ਜਾਣਗੇ।
ਮਹਾਰਾਜ ਅੱਗੇ ਅਰਦਾਸ ਕਰੋ। ਮੈਂ ਦੁਕਾਨ ਚੱਲਿਆ, ਪੈਸੇ ਬਥੇਰੇ ਲੈਣ ਵਾਲੇ ਨੇ ਲੋਕਾਂ ਕੋਲ, ਕੰਮ ਬਣੇ ਪਏ ਨੇ।
ਕਸਟਮਰ ਆਣਗੇ ਤਾਂ ਹੀ।
ਕਸਟਮਰ ਨਹੀਂ ਆਉਂਦੇ ਪਏ ਜੰਗ ਕਰਕੇ।
ਉਹ ਵੀ ਅੰਦਰੋਂ
ਜਦੋਂ ਦੀ ਜੰਗ ਚੱਲਣ ਡਈ ਨਾ ਥੋੜ੍ਹੀ ਥੋੜ੍ਹੀ, ਉਹਦੇ
ਪੈਸੇ ਖਰਚ ਨਾ ਹੋਏ, ਹਰ ਕੋਈ ਡਰਦਾ ਵੇ।
ਅੱਜ ਕੱਲ੍ਹ ਕੋਈ ਪੈਸਾ ਕੱਢਦਾ ਹੀ ਨਹੀਂ ਪਿਆ, ਮੁੱਠੀ ਬੰਦ ਕਰਕੇ ਰੱਖ ਕਰਕੇ ਬਹਿ ਗਿਆ ਪਿਆ, ਪੈਸੇ ਨੱਪ ਕੇ ਵਿੱਚ। ਕੋਈ ਨਹੀਂ ਦਿੰਦਾ ਪਿਆ ਕਿਸੇ ਨੂੰ ਪੈਸੇ। ਜੋ ਮਜਬੂਰੀ ਆਪਣੇ ਖਰਚੇ ਦੇ ਰਾਸ਼ਨ ਦਾ, ਉਹ ਪਾਣਾ ਪੈਣਾ ਜਿੰਨਾ ਮਰਜ਼ੀ। ਕੋਈ ਨਹੀਂ, ਮਹਾਰਾਜ ਅੱਗੇ ਅਰਦਾਸ ਕਰਦੇ ਆ, ਭਲਾ ਹੋਏਗਾ ਸਭ।
ਮੈਂ ਵੀ ਰਾਸ਼ਨ ਹੀ ਮੰਗਦੀ ਪਈ ਆ, ਮੈਂ ਕਿਹੜਾ ਹੋਰ ਫਾਲਤੂ ਥੋੜ੍ਹੀ ਮੰਗਦੀ ਪਈ। ਉਹ ਵੀ ਬੱਚਿਆਂ ਕਰਕੇ ਹੀ ਕਹਿੰਦੀ ਵੀ, ਹੋਰ ਨਹੀਂ ਕੋਈ।
ਕਿੱਥੋਂ ਲਿਆਵਾਂ ਰਾਸ਼ਨ ਦੱਸ? ਜੇਬ 'ਚ 100 ਰੁਪਇਆ ਵੀ ਨਹੀਂ ਅੱਜ ਮੇਰੀ ਜੇਬ 'ਚ। ਅੱਜ ਤਾਂ ਮੈਨੂੰ ਦੁੱਧ ਦੀ ਫਿਕਰ ਪਈ, ਸਬਜ਼ੀ ਦੀ ਫਿਕਰ ਪਈ, ਦੁੱਧ ਤੇ ਸਬਜ਼ੀ ਮੈਂ ਕਿਸ ਤਰ੍ਹਾਂ ਲੈ ਕੇ ਆਵਾਂ? ਇਹ ਜੰਗ ਹੈ ਜਿਹੜੀ ਮੀਡੀਅਮ ਬੰਦੇ ਵਾਸਤੇ ਬਹੁਤ ਮਾੜੀ ਹੈ। ਕੋਈ ਵੀ ਮੁਸ਼ਕਿਲ ਹੈ ਨਾ, ਮੀਡੀਅਮ ਇਨਸਾਨ ਵਾਸਤੇ ਬਹੁਤ ਮਾੜੀ ਹੈ। ਗਰੀਬ ਬੰਦਾ ਜਿਹੜਾ, ਉਹ ਮੰਗ ਕੇ ਵੀ ਖਾ ਲੈਂਦਾ। ਸ਼ਾਹੂਕਾਰ ਬੰਦੇ ਨੂੰ ਮੰਗਣ ਦੀ ਲੋੜ ਹੀ ਨਹੀਂ ਪੈਂਦੀ। ਤੇ ਜਿਹੜਾ ਮੀਡੀਅਮ ਵਰਗ ਦਾ ਇਨਸਾਨ ਆਉਂਦਾ ਨਾ, ਉਹ ਮੰਗ ਨਹੀਂ ਸਕਦਾ ਕਿਸੇ ਕੋਲ। ਮੈਂ ਕਹਿੰਦਾ ਮੰਗਣ ਦੀ ਨੌਬਤ ਨਾ ਆਵੇ, ਰੱਬ ਕੋਲ ਮੰਗੀਏ, ਵਾਹਿਗੁਰੂ ਕੋਲ ਮੰਗੀਏ, ਹੋਰ ਕਿਸੇ ਕੋਲ ਨਾ ਹੀ ਮੰਗੀਏ। ਕੋਈ ਨਹੀਂ ਅੱਜ ਟਾਈਮ ਕੋਈ ਵੀ ਕਿਸੇ ਦੀ ਹੈਲਪ ਕਰਦਾ। ਮੰਗ ਕੇ ਸ਼ਰਮਿੰਦੇ ਹੋਣ ਵਾਲਾ ਕੰਮ ਹੈਗਾ।
ਮੇਰੇ ਇੱਥੇ ਬੁਰਾ ਹਾਲ ਹੁੰਦਾ ਪਿਆ, ਜਿਸ ਸਵੇਰ ਦਾ ਫੋਨ ਨਹੀਂ ਇਹਦਾ ਮਿਲਦਾ ਪਿਆ। ਹਾਂ, ਹੈਲੋ, ਹਾਂ ਭੈਣੇ, ਠੀਕ ਹੈ? ਰਾਤ ਤੇਰੀ ਸੌਖੀ ਲੰਘ ਗਈ ਹੈ? ਕੀ ਡਰਦੀ ਰਹੀ ਤੂੰ ਵੀ? ਹਾਂ ਹਾਂ, ਮੈਂ ਵੀ ਸਾਰੀ ਰਾਤ ਬੜਾ ਡਰਦੀ ਰਹੀ। ਤੈਨੂੰ ਪਤਾ ਹੈ, ਰਾਤੀ 1:30 ਵਜੇ ਬੰਬ ਡਿੱਗੇ ਕਿਤੇ, ਨੇੜੇ ਤੇੜੇ ਡਿੱਗੇ, ਲੱਗਦਾ 10-20 ਕਿਲੋਮੀਟਰ ਦੀ ਦੂਰੀ ਤੇ ਸੀ। ਇੰਨੀ ਆਵਾਜ਼ ਆਈ, ਕੋਈ ਕਹਿਣ ਦੀ ਹੱਦ ਨਹੀਂ। ਬੂਹੇ ਬਾਰੀਆਂ ਐ ਖੜ ਖੜ ਖੜਕੀਆਂ ਕਿੰਨੇ। ਮੈਂ ਤੇ ਸਾਰੀ ਰਾਤ ਨਹੀਂ ਸੁੱਤੀ। ਆਹੋ, ਤੇਰਾ ਜੀਜਾ ਤੇ ਕੋਲੇ ਵੇਚ ਕੇ ਸੁੱਤਾ ਰਿਹਾ। ਬੱਚੇ ਵੀ ਸੋ ਗਏ ਸੀ, ਉਹ ਵੀ ਕੁੜੀ ਵੀ ਬੜਾ ਡਰਦੀ ਰਹੀ ਸਾਰੀ ਰਾਤ। ਆਹੋ, ਤੇਰੇ ਬੱਚੇ ਡਰਦੇ ਵੀ ਆ? ਕੋਈ ਨਹੀਂ, ਬੱਚਿਆਂ ਨੂੰ ਆਪ ਨਾ ਉਹਨਾਂ ਸਾਹਮਣੇ ਡਰਿਆ ਕਰ, ਬੱਚਿਆਂ ਦੇ ਨਾ ਦਿਮਾਗ ਤੇ ਬੁਰਾ ਅਸਰ ਪੈਂਦਾ ਇੰਜ, ਉਹ ਜ਼ਿਆਦਾ ਡਰਨਗੇ। ਉਹਨਾਂ ਸਾਹਮਣੇ ਨਾ ਹਿੰਮਤ ਰੱਖਿਆ ਕਰ। ਤੇ ਚੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੇ ਨਾ, ਉਹ ਨਹੀਂ, ਮੈਨੂੰ ਨਹੀਂ ਕੁਛ ਚਾਹੀਦਾ ਭੈਣ, ਜਿਹੜੀ ਤੂੰ ਕਮੇਟੀ ਚੁੱਕੀ ਆ ਨਾ, ਉਹਦੇ ਫੋਨ ਆਂਦੇ ਪਏ ਆ ਕਮੇਟੀ ਵਾਲੀ ਦੇ, ਆਂਟੀ ਦੇ। ਆਹੋ, ਉਹ ਤੈਨੂੰ ਪਤਾ ਬੁੜੀ ਹੈਗੀ ਇਹੋ ਜਿਹੀ ਹੈ, ਬੁੜੀ ਬੜਾ ਦਿਮਾਗ ਚੱਟਦੀ ਤੇ ਆ ਕੇ ਮੈਨੂੰ ਕਮੇਟੀ ਦੇ ਜਾ।
ਕੀ ਨਹੀਂ ਦੇ ਸਕਦੀ? ਇਹ ਕੀ ਗੱਲ ਹੋਈ, ਨਹੀਂ ਦੇ ਸਕਦੀ? ਦੇ ਦਿੰਦੀ, ਇਹ ਕੀ ਕੰਮ, ਇਹ ਕੀ ਮਤਲਬ ਹੋਇਆ? ਕਮੇਟੀ ਤੈਨੂੰ ਉਹਨੇ ਹਰ ਵਾਰੀ ਚੁਕਵਾਈ ਹੈ ਨਾ, ਦੂਜੀ ਕਮੇਟੀ ਤੋਂ ਚੁੱਕ ਕੇ ਲੈ ਜਾਂਦੀ, ਜਵਾਬ ਤੇ ਮੈਨੂੰ ਦੇਣਾ ਪੈਣਾ। ਅਗਲੇ ਮਹੀਨੇ ਨਹੀਂ ਸਬਰ ਕਰਨਾ ਉਹਨੇ। ਕੰਮ ਕਾਰ ਨਹੀਂ ਹੈਗੇ ਜੀਜਾ ਜੀ ਦਾ, ਮੈਂ ਕੀ ਕਰਾਂ ਹੁਣ? ਪਰ ਮੈਂ ਤੇ ਤੇਰੀ ਮਜਬੂਰੀ ਸਮਝਦੀ ਪਈ ਹਾਂ, ਪਰ ਉਹਨੇ ਨਹੀਂ ਨਾ ਸਮਝਣੀ ਜਿਹਨੇ ਕਮੇਟੀ ਦਿੱਤੀ ਪੂਰੀ, ਉਹਨੇ ਕੀ ਮਜਬੂਰੀ ਸਮਝਣੀ ਹੈ? ਉਹਨੇ ਅਗਲੀ ਨੇ ਚੁਕਵਾਈ ਹੈ ਨਾ ਸਾਨੂੰ ਕਮੇਟੀ ਪੂਰੀ। ਜਿਵੇਂ ਮਰਜ਼ੀ ਕਰ, ਤੂੰ ਤੇ ਕਿਸੇ ਵੀ ਪਾਸੇ ਨਹੀਂ ਆਉਂਦੀ ਵੀ। ਹੁਣ ਮੈਂ ਕੀ ਕਰਾਂ? ਚੱਲ ਮੈਂ ਕਹਿ ਕੇ ਵੇਖ ਲੈਂਦੀ, ਮੇਰੇ ਕੋਲ ਤੇ ਆਪਣੀ ਵੀ ਨਹੀਂ ਹੈਗੀ, ਮੈਂ ਇੱਕ ਕਮੇਟੀ ਦੇ ਦੇਵਾਂ ਉਹਨੂੰ, ਮੇਰੇ ਕੋਲ ਆਪਣੀ ਵੀ ਨਹੀਂ ਹੈਗੀ। ਚੱਲ ਮੈਂ ਕਹਿ ਕੇ ਵੇਖ ਲਵਾਂਗੀ, ਜੇ ਉਹ ਮੇਰੀ ਬੇਇੱਜ਼ਤੀ ਕਰਕੇ ਜਾਊਗੀ, ਹੋਰ ਕੀ ਹੋਏਗਾ, ਗਲੀ ਵਿੱਚ ਮੇਰੀ ਬੇਇੱਜ਼ਤੀ ਕਰਕੇ ਜਾਊਗੀ, ਬੋਲਣ ਲੱਗਿਆ ਤੇ ਉਹ ਵੇਖਦੀ ਨਹੀਂ ਵੱਧ ਘੱਟ। ਚੱਲ ਠੀਕ ਹੈ, ਤੂੰ ਆਪਣਾ ਤੇ ਆਪਣੇ ਬੱਚਿਆਂ ਦਾ ਧਿਆਨ ਰੱਖੀ, ਚੱਲ ਕੋਈ ਚੀਜ਼ ਦੀ ਨਾ ਟੈਨਸ਼ਨ ਨਾ ਲਈ, ਸਭ ਕੁਝ ਠੀਕ ਹੋ ਜਾਏਗਾ। ਹੁਣ ਇਹਨੇ ਤੇ ਮਨਾ ਕਰਤਾ ਕਮੇਟੀ ਦਾ, ਹੁਣ ਬੁੜੀ ਨੇ ਮੇਰੇ ਘਰੋਂ ਆ ਜਾਣਾ। ਹਾਏ ਹਾਏ, ਕੀ ਖਾਣ ਨੂੰ ਦਵਾਂ ਤੁਹਾਨੂੰ? ਅੱਜ ਕੱਲ ਤੇ ਆਪਣੇ ਖਾਣ ਜੋਗਾ ਪਤਾ ਨਹੀਂ ਹੁੰਦਾ। ਹੋਰ ਕੀ, ਵਿਚਾਰੇ ਜਾਨਵਰ ਵੀ ਭੁੱਖੇ ਰਹਿ ਗਏ ਆ।
ਚਲੋ।
ਲੈ, ਇਹ ਕਿੱਧਰੋਂ ਆ ਗਈ ਆਂਟੀ?
ਚਲੋ।
ਉਜਾੜ ਕਿੰਨੀ ਪਈ ਗਲੀ ਵਿੱਚ।
ਚਲੋ ਚਲੋ।
ਹੁਣ ਇਹ ਕਿੱਧਰੋਂ ਆ ਗਈ? ਹੁਣ ਇਹਨੂੰ ਕੀ ਜਵਾਬ ਦਵਾਂ?
ਆਏ। ਆਹ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਈ?
ਹਾਲ ਤੇ ਵਧੀਆ ਹੈ।
ਹਾਂ।
ਤੁਸੀਂ ਕਿੱਧਰ?
ਮੈਂ ਤੇਰੇ ਵੱਲ ਹੀ ਆਈ ਹਾਂ ਕਮੇਟੀ ਲੈਣ ਵਾਸਤੇ।
ਕਮੇਟੀ ਲੈਣ ਵਾਸਤੇ?
ਆਹੋ, ਸਾਰੀਆਂ ਕਮੇਟੀਆਂ ਤਾਂ ਤੁਸੀਂ ਚੁੱਕ ਲਈਆਂ, ਭੈਣ ਦੀ ਵੀ ਚੁੱਕ ਲਈ, ਆਪਣੀ ਚੁੱਕ ਲਈ, ਸਾਰੀਆਂ ਤੁਸੀਂ ਕਮੇਟੀਆਂ ਚੁੱਕ ਲਈਆਂ।
ਸਾਰੀਆਂ ਕੀ, ਦੋ ਹੀ ਚੁੱਕੀਆਂ ਮੈਂ ਜਿਹੜੀਆਂ।
ਭਾਵੇਂ ਦੋ ਹੀ ਭਾਵੇਂ ਚਾਰ ਹੋਣ, ਭਾਵੇਂ ਚੁੱਕੀਆਂ ਤੇ ਹੈ ਨਾ।
ਆਂਟੀ, ਹੌਲੀ ਬੋਲੋ ਤੇ ਥੋੜਾ ਇੱਧਰ ਆ।
ਆਹੋ ਆਹੋ, ਤੇ ਹੁਣ ਮੈਂ ਹੁਣ ਇਸ ਕਰਕੇ ਕਮੇਟੀ ਲੈਣ ਵਾਸਤੇ ਆਈ ਆ।
ਉਹ ਵੇਖਦੇ ਪਏ ਆ ਸਭ।
ਭੈਣ ਮੇਰੀ ਜਿਹਦੀ ਕਮੇਟੀ ਹੈਗੀ ਆ, ਉਹ ਮੇਰਾ ਲੀਜਾ ਮਾਰ ਮਾਰ ਕੇ ਤੋੜਨ ਡਈ ਆ, ਮੈਨੂੰ ਕਮੇਟੀ ਦਿਓ, ਮੈਨੂੰ ਕਮੇਟੀ ਦਿਓ। ਟਾਈਮ ਨਾਲ ਮੈਂ ਤੁਹਾਨੂੰ ਕਮੇਟੀ ਦਿੱਤੀ ਹੈ ਨਾ। ਤੇ ਹੁਣ ਹਾਂ ਆ ਆ ਤੇ ਮੈਂ ਕਦੋਂ ਕਹਿੰਨੀ ਆ, ਪਰ ਹੁਣ ਜਿਹਦੀ ਕਮੇਟੀ ਹੈਗੀ ਆ ਭੈਣ, ਉਹ ਮੇਰੀ ਜਾਨ ਖਾਣ ਡਈ ਆ।
ਮੰਨਦੇ ਆਪਾਂ ਅੱਗੇ ਵੀ ਤੁਹਾਨੂੰ ਟਾਈਮ ਨਾਲ ਕਮੇਟੀ ਭੁਗਤਾਈ ਹੈ ਨਾ ਕਿ ਨਹੀਂ ਭੁਗਤਾਈ? ਤੇ ਉਹਨੂੰ ਕਹੋ ਨਾ, ਉਹਨੂੰ ਕਹੋ ਕਿ ਇੱਕ ਦੋ ਮਹੀਨੇ ਰੁਕ ਜਾਵੇ।
ਕੀ ਉਹਨੂੰ ਕਵਾਂ? ਉਹ ਇੱਕ ਦੋ ਮਹੀਨੇ?
ਤੁਹਾਨੂੰ ਨਹੀਂ ਪਤਾ ਕੰਮ ਕਾਰ ਦਾ ਕੀ ਹਾਲ ਹੈ?
ਉਹ ਤੇ ਠੀਕ ਹੈ ਭੈਣ ਮੇਰੀ, ਅੱਜ ਕੱਲ ਕੋਈ ਨਹੀਂ ਵੇਖਦਾ ਕੰਮ ਕਰਨ ਨੂੰ, ਕੋਈ ਵੀ ਨਹੀਂ ਵੇਖਦਾ। ਸਾਰੇ ਕਹਿੰਦੇ ਸਾਨੂੰ ਕਮੇਟੀ ਦਿਓ, ਕਮੇਟੀ ਦਿਓ। ਮੈਂ ਦੱਸਾਂ ਇਹ
ਅੱਜ ਕੱਲ ਆਂਟੀ ਰੋਟੀ ਪੂਰੀ ਪੈ ਜੇ, ਰੋਟੀ ਪੂਰਾ ਢਿੱਡ ਭਰ ਕੇ ਮਿਲ ਜਾਵੇ ਨਾ, ਉਹ ਵੀ ਬਥੇਰੀ ਹੈ।
ਉਹ ਧੀਏ, ਮੈਂ ਤੇਰੀ ਮਜਬੂਰੀ ਸਮਝਦਾ, ਪਰ ਅਗਲਾ ਨਹੀਂ ਮਜਬੂਰੀ ਸਮਝਦਾ। ਇਹ ਨਹੀਂ ਮੈਨੂੰ ਪਤਾ, ਭਾਵੇਂ ਜਿਸ ਤਰ੍ਹਾਂ ਮਰਜ਼ੀ ਮੈਨੂੰ ਕਰਕੇ ਤੇ ਮੈਨੂੰ ਸ਼ਾਮ ਤੱਕ ਜਾ ਕੇ, ਆਹੋ, ਸ਼ਾਮ ਤੱਕ ਮੈਨੂੰ ਕਮੇਟੀ ਹੈ।
ਸ਼ਾਮ ਤੱਕ? ਉਹ ਸ਼ਾਮ ਤੱਕ ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਝੂਠੇ ਵਾਅਦੇ ਨਹੀਂ ਕਰਦੀ। ਮੈਂ ਆਪਣੀ ਭੈਣ ਨੂੰ ਵੀ ਫੋਨ ਕੀਤਾ, ਤੁਹਾਡੇ ਤੋਂ ਪਹਿਲੇ ਮੈਂ ਆਪਣੀ ਭੈਣ ਨੂੰ ਫੋਨ ਕਰ ਚੁੱਕੀ ਕਮੇਟੀ।
ਹਾਂ।
ਉਹਦਾ ਵੀ ਉਹਦੇ ਸਿਲਾਈ ਦਾ ਕੰਮ ਹੈ। ਉਹ ਤੇ ਕਹਿੰਦੇ ਆਪਾਂ ਸੂਟ ਕੱਟੇ ਹੋਏ ਆ, ਵੱਢੇ ਹੋਏ ਆ, ਗਾਹਕ ਹੋਣਾ, ਕਹਿੰਦਾ ਹਲੇ ਰੁਕ ਜਾਓ, ਹਲੇ ਆਪਾਂ ਸੂਟ ਖੜਨੇ ਨਹੀਂ ਹੈ।
ਆਹੋ।
ਉਹਨੇ ਵੀ ਮੈਨੂੰ ਕਮੇਟੀ ਨਹੀਂ ਦਿੱਤੀ। ਹੁਣ ਮੈਂ ਕੀ ਕਵਾਂ? ਉਹਦੀ ਸਭ ਤੋਂ ਪਹਿਲੇ ਤੁਹਾਨੂੰ ਕਮੇਟੀ ਆਂਦੀ ਸੀ ਨਾ, ਤੇ ਹੁਣ ਉਹਨੇ ਵੀ ਨਹੀਂ ਦਿੱਤੀ। ਮੇਰੇ ਪੱਲੇ ਵੀ ਨਹੀਂ ਹੈਗੀ, ਮੈਂ ਐਵੇਂ ਕਵਾਂ ਮੇਰੇ ਕੋਲ ਹੈਗੀ, ਮੇਰੀ ਆਪਣੀ ਵੀ ਨਹੀਂ ਦਿੱਤੀ ਜਾਣੀ ਐਤਕੀ। ਜਿਵੇਂ ਮਰਜ਼ੀ ਆਂਟੀ, ਤੁਹਾਨੂੰ ਐਡਜਸਟ ਕਰਨਾ ਪੈਣਾ।
ਨਹੀਂ ਤੇ ਮੈਂ ਕਿੱਥੋਂ ਐਡਜਸਟ ਕਰ ਲਾਂ? ਮੇਰਾ ਕਿਹੜਾ ਕਿ ਕੋਈ ਸਿਰ ਤੇ ਕੋਈ ਬੈਠਾ ਹੈ ਜਿਹੜਾ ਕਿ ਮੈਂ ਆਪਣੇ ਕੋਲ ਤੇ ਕਮੇਟੀ ਉਹ ਮੈਂ ਤੇ ਖਾਂਦੀ ਹੈ ਤੇ ਖਾ ਲਈ, ਤੇ ਹੁਣ ਬਾਕੀ ਤੇ ਜਿਹੜੇ ਮੈਂਬਰ ਹੋ ਨਹੀਂ ਤੇ ਜ਼ਿੰਮੇਵਾਰੀ ਇਹਦਾ ਮਤਲਬ ਥੋੜੀ ਮੈਨੂੰ ਮੈਂਬਰ ਦੇਣਗੇ ਤੇ ਮੈਂ ਇਹ ਅੱਗੋਂ ਦੇਣੀ, ਮੈਂ ਕਿੱਥੋਂ ਭੁਗਤਾਨ ਕਰ ਲੈਣਾ ਇਕੱਲੀ ਨੇ?
ਤੇ ਪਹਿਲੀ ਕਮੇਟੀ ਲੈਂਦੇ ਹੋ ਨਾ, ਪਹਿਲੀ ਖਾਂਦੇ ਹੋ ਨਾ ਪੂਰੀ। ਇਹ ਤੁਹਾਡੀ ਜ਼ਿੰਮੇਵਾਰੀ ਹੈ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਪਰ ਜਿਹੜਾ ਇਹ ਕਮੇਟੀ ਪਾਉਂਦਾ ਉਹਦੀ ਜ਼ਿੰਮੇਵਾਰੀ ਹੁੰਦੀ ਆ।
ਆਹ ਨਹੀਂ, ਜ਼ਿੰਮੇਵਾਰੀ ਇਹ ਥੋੜੀ ਹੁੰਦੀ, ਜ਼ਿੰਮੇਵਾਰੀ ਹੁੰਦੀ ਹੈ, ਪਰ ਹੁਣ ਕਿੰਨੇ ਦਿਨ ਤੇ ਹੋ ਗਏ ਉੱਤੇ, ਹੁਣ ਕਿੰਨੇ ਦਿਨਾਂ ਪਿੱਛੇ ਤੇ ਮੈਂ ਅੱਗੇ ਲੈਣ ਵਾਸਤੇ ਆਈ ਤੁਹਾਡੇ ਘਰੋਂ।
ਆਹੋ, ਇੱਕ ਦੋ ਮਹੀਨੇ, ਇੱਕ ਦੋ ਮਹੀਨੇ ਰੁਕ ਜਾਓ, ਆਪਾਂ ਤੁਹਾਨੂੰ ਇਹ
ਇੱਕ ਦੋ ਮਹੀਨੇ, ਅਗਲੇ 2 ਦਿਨ ਹੀ ਸਬਰ ਕਰਨ ਦੇ, ਤੂੰ 2 ਮਹੀਨਿਆਂ ਦੀ ਗੱਲ ਕਰਨ ਡਈ।
ਮੈਨੂੰ ਤੇ ਆਪ ਫਿਕਰ ਪਈ ਰਾਸ਼ਨ ਦੀ, ਉਹ ਵੀ ਹਾਲੇ ਬਿਲਕੁਲ ਆਂਟੀ, ਤੁਸੀਂ ਯਕੀਨ ਮੰਨੋ, ਨਹੀਂ ਕੰਮ ਕਾਰ ਹੈਗੇ, ਨਹੀਂ ਕੰਮ ਕਾਰ ਹੈਗੇ।
ਉਹ ਤੇਰੀ ਗੱਲ ਠੀਕ ਹੈਗੀ ਹੈ, ਪਰ ਮੈਂ ਤੇਰੀ ਮਜਬੂਰੀ
ਤੁਸੀਂ ਮੈਨੂੰ ਚਾਰ ਗੱਲਾਂ ਸੁਣਾ ਜਾਓਗੇ, ਤੁਹਾਨੂੰ ਚਾਰ ਗੱਲਾਂ ਮੈਂ ਸੁਣਾਵਾਂਗੀ, ਵੱਧ ਘੱਟ ਬੋਲਾਂਗੇ ਆਪਾਂ ਇੱਕ ਦੂਜੇ ਨੂੰ, ਮਿਲਣਾ ਤਾਂ ਕੁਛ ਵੀ ਨਹੀਂ ਹੈ। ਨਾ ਮੇਰੇ ਪੱਲੇ ਹੋਣਗੇ। ਜੇ ਮੇਰੇ ਪੱਲੇ ਹੁੰਦੇ ਤੇ ਮੈਂ ਬੇਇੱਜ਼ਤੀ ਕਿਉਂ ਕਰਾਵਾਂ? ਤੁਸੀਂ ਆਪ ਸਿਆਣੇ ਵਿਆਣੇ ਹੋ, ਮੇਰੇ ਪੱਲੇ ਕਮੇਟੀ ਹੋਵੇ, ਮੈਂ ਬੇਇੱਜ਼ਤੀ ਕਿਉਂ ਕਰਾਵਾਂ?
ਮੈਂ ਇਹ ਨਹੀਂ, ਮੈਨੂੰ ਨਹੀਂ ਪਤਾ ਵੀ ਜਿਸ ਤਰ੍ਹਾਂ ਮਰਜ਼ੀ ਮੈਨੂੰ ਕਰਕੇ ਦੇ ਕਮੇਟੀ। ਮੇਰੇ ਕੋਲ ਨਹੀਂ ਦੱਸਾਂ, ਉਹਨਾਂ ਜੋ ਜਿਹੜੀਆਂ ਬੋਲਦੀਆਂ ਆਣ ਕੇ ਸਾਡੇ ਬੂਹੇ ਤੇ ਆਣ ਕੇ ਤੇ ਮੈਨੂੰ ਫਿਰ ਗੁੱਸਾ ਚੜ੍ਹ ਜਾਂਦਾ।
ਜਿਹੜੇ ਸ਼ੁਰੂ ਕਰਦੇ ਨਾ, ਹੋਰ ਵੀ ਜਗ੍ਹਾ ਪਾਈ ਜੋ।
ਉਹ ਨਹੀਂ, ਇਹ ਥੋੜ੍ਹੀ ਗੱਲ, ਦੋ ਦੋ ਮਹੀਨੇ ਕੌਣ ਕਮੇਟੀਆਂ ਲੇਟ ਕਰਦਾ ਈ? ਹੈਂ? ਲੋਕੀ ਇੱਕ ਦੋ ਦਿਨ ਹੋਈ ਤੇ ਤੂੰ 2 ਮਹੀਨੇ ਇਕੱਠਾ ਹੀ ਕਹੀ ਜਾਂਦੀ ਪਈ ਹੈ। ਦੱਸ।
ਐਡੀ ਤੁਹਾਡੀ ਕਮੇਟੀ ਵੀ ਕਿੰਨੀ ਮਹਿੰਗੀ ਚੁਕਵਾਉਂਦੇ।
ਇਹਦਾ ਮਤਲਬ ਇਹ ਨਹੀਂ। ਅੱਛਾ, ਮਹਿੰਗੀ ਚੁੱਕੇ, ਤੁਹਾਨੂੰ ਮਜਬੂਰੀ ਹੈ ਤੇ ਤੁਸੀਂ ਚੁੱਕੀ ਹੈ।
ਆਹੋ।
ਮੈਂ ਤੁਹਾਨੂੰ ਥੋੜ੍ਹੀ ਕਹਿੰਦੀ ਵੀ ਤੁਸੀਂ ਕਮੇਟੀ ਚੁੱਕੋ।
ਪੈਂਦਾ ਵੀ ਨਹੀਂ ਤੁਹਾਡੀ
ਤੇ ਨਾ ਪੱਲੇ ਪੈਂਦਾ ਨਾ ਚੁੱਕੋ, ਨਹੀਂ ਵਾਰਾ ਖਾਂਦਾ ਤੇ ਨਾ ਚੁੱਕੋ। ਅਸੀਂ ਤੁਹਾਨੂੰ ਕਿਸੇ ਨੇ ਜ਼ਬਰਦਸਤੀ ਥੋੜ੍ਹੀ ਕਰਨੀ ਆ। ਅਗਲੇ ਨੇ ਬੋਲੀ ਤਾਂ ਦੇਣੀ ਦੇਣੀ ਜਿੰਨੇ।
ਪਾਉਂਦੇ ਖੜਕਾ ਖੜਕਾ ਕੇ ਤੁਸੀਂ ਲੋਕਾਂ ਨੂੰ ਕਹਿੰਦੇ ਮੇਰੀ ਕਮੇਟੀ ਦੀ ਬੋਲੀ ਆ ਜਾ, ਸਭ ਪਤਾ
ਤੂੰ ਪਹਿਲਾਂ ਮੇਰੇ ਅੱਗੇ ਤੇ ਮੈਂ ਬੋਲੀ ਹੈਗੀ ਤੇ ਮੈਂ ਤੇ ਸਾਰੇ ਨੂੰ ਆਵਾਜ਼ ਮਾਰ, ਜੇ ਮੈਂ ਨਾ ਆਵਾਜ਼ ਮਾਰਾਂ, ਅਗਲਾ ਕਹੇਗਾ, "ਲੈ ਤੂੰ ਆਵਾਜ਼ ਨਹੀਂ ਮਾਰੀ।" ਤੁਸੀਂ ਲੋਕ ਸਾਰੇ ਪਾਸੇ ਹੋ ਜਾਂਦੇ ਹੋ।
ਤੁਸੀਂ ਘਾਟੇ ਬੜੇ ਪਾਉਂਦੇ ਹੋ।
ਮੈਂ ਕੋਈ ਨਹੀਂ ਘਾਟੇ ਘੁਟੇ ਪਾਉਂਦੀ, ਕਮੇਟੀ ਜਿੰਨੇ ਚੁੱਕਣੀ ਹੁੰਦੀ ਓਨੇ ਘਾਟੇ ਪਾਣੇ ਹੁੰਦੇ, ਮੈਂ ਨਹੀਂ ਕੋਈ ਘਾਟਾ ਪਾਉਂਦੀ।
ਆਪਣਾ ਤੇ ਪੂਰਾ ਪ੍ਰੋਫਿਟ ਲੈਂਦੇ ਹੋ।
ਆਹੋ, ਹੁਣ ਤੇ ਭੈਣ ਜੋ ਚਾਰ ਗੱਲਾਂ ਨਾ ਮੈਨੂੰ ਕਰ ਤੇ ਮੈਨੂੰ ਕਮੇਟੀ ਫੜਾ, ਬਸ।
ਆਪਣਾ ਪੂਰਾ ਪ੍ਰੋਫਿਟ ਕਮੇਟੀ ਮੈਂ ਤੁਹਾਨੂੰ ਕਿਹਾ ਇੱਕ ਦੋ ਮਹੀਨੇ ਰੁਕ ਜਾਓ, ਜੇ ਹੋਏਗੀ ਤੇ ਦੇ ਦੇਵਾਂਗੇ, ਬਾਕੀ ਕੋਈ ਉਮੀਦ ਨਹੀਂ ਹੈਗੀ ਹੱਲੇ। ਇੱਕ ਦੋ ਮਹੀਨੇ ਤੁਹਾਨੂੰ ਜਿਵੇਂ ਮਰਜ਼ੀ ਰੁਕਣਾ ਪੈਣਾ, ਰੁਕਣਾ ਪੈਣਾ, ਰੁਕਣਾ ਪੈਣਾ। ਆਹੋ।
ਦੱਸ, ਇਹ ਕੋਈ ਚੰਗਾ ਤਰੀਕਾ ਵੇ? ਉਹੀ ਕਹਿਣਾ। ਗਾਂਹ ਤਾਂ ਬੰਦਾ ਕੰਨਾਂ ਨੂੰ ਹੱਥ ਲਾਵੇ, ਇਹੋ ਜਿਹੀ ਕਮੇਟੀਆਂ ਬੰਦਾ ਪਾਵੇ ਹੀ ਨਾ। ਹੈਂ, ਐਡੀ ਮੇਰੀ ਜਾਨ ਇਹਨੇ ਦੁਖੀ ਕਰ ਛੱਡੀ ਹੈ, ਦੱਸ। ਇੱਕ ਤੇਰੀ ਕਮੇਟੀ ਪਿੱਛੇ ਮੇਰੀ ਸਾਰਾ ਕੰਮ ਖਰਾਬ ਹੋਣ ਡਿਆ। ਹੈਂ, ਉੱਤੋਂ ਨਾ ਆਪਣੀ ਭੈਣ ਦੀ ਦੇਣ ਦੀ, ਨਾ ਆਪਣੀ ਦੇਣ ਦੀ। ਚਲੋ ਬੰਦਾ ਇੱਕ ਤਾਂ ਕਮੇਟੀ ਪਾ ਪੂ ਲਵੇ, ਤੇ ਦੋ ਦੋ ਕਮੇਟੀ ਕਿੱਥੋਂ ਪਾਵੇ? ਆਪਣੀ ਵੀ ਦੇਣੀ ਹੁੰਦੀ ਹੈ, ਫਿਰ ਹੋਰ ਤੇਰੇ ਮੇਰੇ ਵਰਗੇ ਵੀ ਹੋਰ ਕੋਈ ਕਹਿ ਕਰਨ ਤੇ ਦੱਸੋ ਕੋਈ ਮੇਰੇ ਘਰ ਟਕਸਾਲ ਥੋੜ੍ਹੀ ਲੱਗੀ ਹੋਈ ਹੈ ਤੇ ਜਿਹੜੀ ਮੈਂ ਆਪਣੇ ਕੋਲੇ ਪਾਈ ਜਾਵਾਂ ਕਮੇਟੀ। ਇਹ ਚੰਗਾ ਤਰੀਕਾ ਇਹਨਾਂ ਦਾ? ਆਹ, ਜੇ ਕਹੋ ਤੇ ਫੇਰ ਮੁੜ ਕੇ ਨਿੱਜੀ ਲੜਾਈ ਆਪਾਂ ਇੱਥੇ ਕਿਹਾ।
ਸ਼ੁਕਰ ਹੈ ਕਿਤੇ ਬੁੜੀ ਗਈ ਹੈ, ਇੰਨਾ ਬੋਲਦੀ ਹੈ ਬੁੜੀ, ਇੰਨਾ ਬੋਲਦੀ ਹੈ, ਇੰਨਾ ਇੰਨਾ ਘਾਟਾ ਪਵਾਉਂਦੀ ਸਾਨੂੰ। ਹੁਣ ਪਤਾ ਲੱਗਾ ਨਾ ਭਾਰਾ ਕਮੇਟੀਆਂ। ਆਹ, ਇਹਦੀ ਕਮੇਟੀ ਦੀ ਤਾਂ ਕੋਈ ਗੱਲ ਹੀ ਨਹੀਂ। ਬੰਦਾ ਕਹਿੰਦਾ ਪਿਆ ਮਹੀਨਾ ਦੋ ਮਹੀਨਾ ਹਟ ਕੇ ਦੇ ਦਿੰਦੇ, ਅਗਲੇ ਨੂੰ ਕਵੇ ਤੇ ਸਹੀ। ਹੋਰ ਕੀ, ਇੱਥੇ ਪਤਾ ਨਹੀਂ ਜ਼ਿੰਦਗੀ ਦਾ ਸ਼ਾਮ ਵੇਖਣੀ ਹੈ ਕਿ ਨਹੀਂ ਵੇਖਣੀ ਹੈ, ਇਹਨੂੰ ਕਮੇਟੀ ਦੀ ਪਈ ਹੈ। ਜੋ ਜੰਗ ਛਿੜੀ ਹੈ, ਪਤਾ ਨਹੀਂ ਕਿ ਕਦੋਂ ਮਿਜ਼ਾਈਲ ਡਿੱਗ ਕੇ ਇੱਥੇ ਸਾਰੇ ਘਰ ਦੇ ਘਰ ਤਬਾਹ ਹੋਏ ਨੇ। ਇਹਨੂੰ ਕਮੇਟੀ ਦੀ ਪਈ ਹੈ, ਪਤਾ ਨਹੀਂ ਇਹਨੇ ਕੀ ਕਰਨੇ ਇੰਨੇ ਪੈਸੇ, ਇੰਨੇ ਪੈਸੇ, ਕਰੋੜਪਤੀ ਹੈਗੀ ਉਹ, ਤੇ ਜੇ ਭਰ ਵੀ ਲਊਗੀ ਇੱਕ ਦੋ ਕਮੇਟੀਆਂ ਤੇ ਕੀ ਹੋ ਜਾਏਗਾ? ਜੇ ਇਹ ਰੋਡਪਤੀ ਹੋਵੇ ਤੇ ਤਾਂ ਵੀ ਗੱਲ ਹੈ, ਕਰੋੜਪਤੀ ਹੋ ਕੇ ਵੀ ਦੁਖੀ ਕਰ ਮਾਰਿਆ ਬੁੜੀ ਨੇ। ਤੇ ਮੈਂ ਆਪ ਨਹੀਂ ਕਮੇਟੀ ਪਾਣੀ, ਤੂੰ ਕੀ ਸਾਡੀ ਨਹੀਂ ਪਾਣੀ, ਆਪਾਂ ਤੇਰੇ ਵੱਲ ਨਹੀਂ ਪਾਣੀ ਕਮੇਟੀ। ਆਪਾਂ ਮਜਬੂਰੀ ਨੂੰ ਚੁੱਕੇ ਇੰਨੇ ਘਾਟੇ ਖਾ ਖਾ ਕੇ, ਇਹਨੂੰ ਪਤਾ ਨਾ ਮਜਬੂਰੀ ਹੈਗੀ ਹੈ, ਤੇ ਇਹ ਜਾਣ ਕੇ ਘਾਟੇ ਪਵਾਏ ਇਹਨੇ ਮੈਨੂੰ। ਚਲ ਕੋਈ ਨਹੀਂ, ਲੈ ਲੈ ਫਿਰ ਜਿਹਦੇ ਕੋਲ ਲੈਣੀ ਹੈ।